ਮੈਂ ਆਮ ਤੌਰ ਤੇ ਜਦੋਂ ਮੇਰੇ ਸਾਹਮਣੇ ਕੋਈ ਪ੍ਰਪੋਜ਼ਲ ਆਉਂਦੀ ਹੈ ਤਾਂ ਮੈਂ ਕੋਸ਼ਿਸ਼ ਕਰਦਾ ਹੁੰਨਾ ਕਿ ਉਹ ਪ੍ਰਪੋਜ਼ਲ ਕਿਤੇ ਨਾ ਕਿਤੇ ਜਾ ਕੇ ਲੋਕਾਂ ਨਾਲ ਜੁੜੇ। ਜਿਸ ਵੇਲੇ ਡੀਜੀਪੀ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਗੱਡੀਆਂ ਦੇਣੀਆਂ ਨੇ ਪੰਜਾਬ ਪੁਲਿਸ ਨੂੰ 410, ਜਿਹ 'ਚ ਇਸਯੂ ਹਾਈਲੈਂਡਰ ਵੀ ਨੇ, ਵੱਡੀਆਂ ਗੱਡੀਆਂ, ਸਕਾਰਪੀਓ ਵੀ ਨੇ। ਮੈਂ ਕਿਹਾ ਜੀ, ਬਿਲਕੁਲ ਸਹੀ ਉਹਨਾਂ ਨੇ ਦੱਸਿਆ। ਮੈਂ ਕਿਹਾ ਜੀ, ਇੱਕੋ ਹੀ ਸ਼ਰਤ ਹੈ, ਗੱਡੀ ਥੱਲਿਓਂ ਦੇਣੀ ਸ਼ੁਰੂ ਕਰਿਓ, ਉੱਪਰ ਨੂੰ ਫੇਰ ਜਾਵੇ, ਨਹੀਂ ਤਾਂ ਉੱਪਰੋਂ ਗੱਡੀ ਹੁੰਦੀ ਹੈ ਸ਼ੁਰੂ ਐਸਐਸਪੀ ਲੈਵਲ ਤੋਂ, ਫਿਰ ਐਸਪੀ ਲੈਵਲ ਤੇ ਥੋੜੀ ਜੀ ਹੋਰ ਜਦੋਂ ਖਟੜਾ ਜੀ ਹੋ ਜਾਂਦੀ ਹੈ, ਫਿਰ ਡੀਐਸਪੀ ਕੋਲ ਆ ਜਾਂਦੀ ਹੈ, ਫਿਰ ਡੀਐਸਪੀ ਆਪਦੇ ਜਵਾਕਾਂ ਨੂੰ ਘੁੰਮਣ ਘੁਮਾਉਣ ਤੇ ਰੱਖ ਲੈਂਦਾ, ਉਹਨੂੰ ਸਕੂਲ ਛੱਡਣ ਵਾਸਤੇ ਰੱਖ ਲੈਂਦਾ। ਫਿਰ ਆ ਕੇ ਥੱਲੇ ਐਸਐਚਓ ਕੋਲ ਤਾਂ ਉਦੋਂ ਪਹੁੰਚਦੀ ਹੈ ਜਦੋਂ ਉਸ ਗੱਡੀ ਦਾ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ, ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ, ਤੇ ਮਤਲਬ ਹੋ ਸਕਦਾ ਅਗਲੀ ਨੰਬਰ ਪਲੇਟ ਕੋਈ ਹੋਰ ਹੋਵੇ, ਪਿਛਲੀ ਕੋਈ ਹੋਰ ਹੋਵੇ, ਤੇ ਜਾਣਾ ਉਹਨੇ ਹੈ, ਜਿਹੜੇ ਸਮਾਜ ਵਿਰੋਧੀ ਤੱਤ ਨੇ ਉਹਨਾਂ ਦੇ ਪਿੱਛੇ ਜਾਣਾ ਉਹਨੇ ਹੈ ਵੀ ਕੋਈ ਇੱਥੇ ਸਮਗਲਰ ਆ ਗਏ ਜੀ, ਉਹਨਾਂ ਦੇ ਪਿੱਛੇ ਗੱਡੀ ਪਹੁੰਚਾਉਣੀ ਹੈ, ਮਤਲਬ ਉਹਦੇ ਕੋਲੇ ਹੈ ਨਹੀਂ ਜੀ ਗੱਡੀ। ਸੋ ਮੈਂ ਇੱਕ ਸ਼ਰਤ ਰੱਖੀ, ਮੈਂ ਕਿਹਾ ਜੀ ਥੱਲੋਂ ਸ਼ੁਰੂ ਕਰਨਾ, ਨਵੀਆਂ ਗੱਡੀਆਂ, ਇੱਕ ਵਾਰੀ ਨਵੀਆਂ ਗੱਡੀਆਂ ਐਸਐਚਓ ਨੂੰ ਦੇ ਕੇ ਦੇਖੋ, ਨਾਲੇ ਤਾਂ ਉਹ ਸਾਫ਼ ਸਫਾਈ ਰੱਖਣਗੇ ਗੱਡੀ ਦੇ, ਸਵੇਰੇ ਸਵੇਰੇ ਸਾਫ਼ ਕਰਕੇ ਐਨ, ਕੋਈ ਉਹਦੇ 'ਚ ਕੋਈ ਉਹ 'ਚ ਕੋਈ ਸਰਵਿਸ 'ਚ ਕੋਈ ਉਹ ਨਹੀਂ ਹੋਊਗੀ, ਕਿਉਂਕਿ ਉਹ ਆਪਣੀ ਗੱਡੀ ਸਮਝੂਗਾ ਕਿ ਮੈਨੂੰ ਮਿਲੀ ਹੋਈ ਗੱਡੀ ਹੈ, ਜੇ ਖਰਾਬ ਹੋਈ ਹੈ ਤਾਂ ਮੇਰਾ ਥਾਣਾ ਖਰਾਬ ਹੋ ਜਾਊਗਾ ਇਹਦੇ ਨਾਲ। ਸੋ ਇਸ ਕਰਕੇ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਜ਼ੀਰੋ ਤੋਂ ਉੱਪਰ ਵੱਲ ਨੂੰ ਸ਼ੁਰੂ ਹੋ ਰਹੇ ਹਾਂ, ਔਰ ਕਿਉਂਕਿ ਤੁਸੀਂ ਇੱਕ ਉਹ ਕੜੀ ਹੋ, ਇਸ ਤੋਂ ਬਾਅਦ ਤਾਂ ਕੋਈ ਕੜੀ ਹੈ ਨਹੀਂ। ਤੁਸੀਂ ਬਿਲਕੁਲ ਆਈ ਕੰਟੈਕਟ ਦੇ ਵਿੱਚ ਰਹਿੰਦੇ ਹੋ ਲੋਕਾਂ ਦੇ, ਤੁਸੀਂ ਆਪਦੇ ਇਲਾਕੇ ਦੇ, ਆਪਦੇ ਥਾਣੇ ਦੇ ਸਾਰੇ ਲੋਕਾਂ ਨੂੰ ਜਾਣਦੇ ਹੋ, ਚੰਗਿਆਂ ਨੂੰ ਵੀ ਜਾਣਦੇ ਹੋ, ਮਾੜਿਆਂ ਨੂੰ ਵੀ ਜਾਣਦੇ ਹੋ, 10 ਨੰਬਰੀਆਂ ਨੂੰ ਵੀ ਜਾਣਦੇ ਹੋ, ਜੇਬ ਕਤਰਿਆਂ ਦਾ ਵੀ ਪਤਾ ਸਾਰਾ। ਤੁਸੀਂ ਬਦਨਾਮੀ ਦਾ ਵੀ ਸਭ ਤੋਂ ਵੱਡਾ ਚਾਂਸ ਤੁਹਾਡਾ ਰਹਿੰਦਾ ਹੈ, ਕਿਉਂਕਿ ਇੱਕਦਮ ਇਲਜ਼ਾਮ ਲਾਉਣਾ ਹੁੰਦਾ ਬਸ ਪੁਲਿਸ ਤੇ, ਜਦੋਂ ਮਰਜ਼ੀ ਲਾ ਦਿਓ, ਪੁਲਿਸ ਕੀ ਕਰ ਰਹੀ ਸੀ। ਅੱਜ ਕੱਲ੍ਹ ਤਾਂ ਹਰੇਕ ਕੋਲੇ ਮੋਬਾਈਲ ਫੜਿਆ, ਸੱਸ ਤੇ ਨੂੰਹ ਦਾ ਝਗੜਾ ਹੋ ਗਿਆ, ਪੁਲਿਸ ਕੀ ਕਰ ਰਹੀ ਸੀ ਉੱਥੇ, ਲਓ। ਸੋ ਤੁਹਾਨੂੰ ਅਸੀਂ ਐਫੀਸ਼ੀਐਂਟ ਬਣਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਕੋਲੇ, ਕਿਉਂਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ, ਕ੍ਰਿਮੀਨਲ ਐਲੀਮੈਂਟਸ ਨੇ, ਜੇ ਉਹਨਾਂ ਦਾ ਮੁਕਾਬਲਾ ਕਰਨਾ ਤਾਂ ਤੁਹਾਨੂੰ ਅਪਡੇਟ ਕਰਨਾ ਪਊਗਾ, ਤੁਹਾਡੀਆਂ ਗੱਡੀਆਂ ਨੂੰ, ਤੁਹਾਡੇ ਹਥਿਆਰਾਂ ਨੂੰ, ਤੁਹਾਡੀ ਇਨਫੋਰਮੇਸ਼ਨ ਟੈਕਨੋਲੋਜੀ ਸਾਰੀ ਅਪਡੇਟ ਕਰਨੀ ਪਊ, ਔਰ ਕਰ ਰਹੇ ਹਾਂ ਅਸੀਂ। ਲਾਅ ਐਂਡ ਆਰਡਰ ਜਿਹੜਾ ਹੈ ਉਹ ਬਹੁਤ ਵੱਡਾ ਵਿਸ਼ਾ ਹੈ ਤੇ ਲਾਅ ਐਂਡ ਆਰਡਰ ਦਾ ਜਿਹੜਾ ਸਟੇਟ ਦਾ ਵਿਸ਼ਾ ਇਹ, ਤੇ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਵੀ ਖਤਰੇ 'ਚ ਨਹੀਂ ਪੈਣ ਦੇਵਾਂਗੇ। ਔਰ ਮੈਨੂੰ ਤੁਹਾਡੇ ਤੇ ਇਸ ਗੱਲ ਤੇ ਮਾਣ ਮਹਿਸੂਸ ਹੁੰਦਾ ਕਿ ਤੁਸੀਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਡਿਊਟੀਆਂ ਹੋਈਆਂ ਨੇ ਜਿੱਥੇ ਸ਼ਹੀਦੀਆਂ ਹੋਈਆਂ, ਜਿਹਦੇ 'ਚ ਤੁਸੀਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਇੱਕ ਸ਼ਾਂਤਮਈ ਸੂਬਾ ਬਣਾ ਕੇ ਰੱਖਿਆ ਹੋਇਆ। ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ।